ਅਮਰੀਕੀ ਸੈਨਾ ਵੱਲੋਂ ਭਰਤੀ ਸੰਬੰਧੀ ਨਵੇਂ ਨਿਯਮ ਲਾਗੂ ਹੋਣ ਦੇ ਬਾਅਦ ਪੰਜ ਸਿੱਖਾਂ ਨੂੰ ਆਪਣੇ ਧਾਰਮਿਕ ਚਿੰਨ੍ਹਾਂ ਸਮੇਤ ਫੌਜ ਵਿੱਚ ਸੇਵਾਵਾਂ ਨਿਭਾਉਣ ਦੀ ਆਗਿਆ ਮਿਲ ਗਈ ਹੈ। ਨਵੇਂ ਨਿਯਮਾਂ ਮੁਤਾਬਕ ਕੋਈ ਵੀ ਜਵਾਨ ਆਪਣੇ ਧਾਰਮਿਕ ਚਿੰਨ੍ਹਾਂ, ਦਸਤਾਰ, ਹਿਜਾਬ ਜਾਂ ਦਾੜ੍ਹੀ ਰੱਖ ਕੇ ਫੌਜ ਵਿੱਚ ਨੌਕਰੀ ਕਰ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅੱਜ ਰਾਤ ਭਾਰਤ ਦੇ ਪੀਐਮ ਨਰਿੰਦਰ ਮੋਦੀ ਨਾਲ ਫੋਨ ਤੇ ਗੱਲ ਕਰਨਗੇ। ਵਾਈਟ ਹਾਊਸ ਨੇ ਟਰੰਪ ਦੇ ਦਿਨ ਭਰ ਦੇ ਕੰਮ ਦੱਸਦੇ ਹੋਏ ਜਾਣਕਾਰੀ ਦਿੱਤੀ ਹੈ, ਜਿਸ ਦੇ ਮੁਤਾਬਕ ਟਰੰਪ ਵਾਸ਼ਿੰਗਟਨ ਡੀਸੀ ਦੇ ਸਮੇਂ ਮੁਤਾਬਕ ਦੁਪਹਿਰ 1 ਵਜੇ ਮੋਦੀ ਨਾਲ ਗੱਲ ਕਰਨਗੇ, ਜਿਸ ਵੇਲੇ ਭਾਰਤ ਵਿੱਚ ਰਾਤ ਦੇ 11:30 ਵਜੇ ਹੋਣਗੇ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਨ ਟਰਾਂਸ ਪੈਸੀਫਿਕ ਪਾਰਟਨਰਸ਼ਿਪ ਵਪਾਰ ਸਮਝੌਤੇ ਤੋਂ ਬਾਹਰ ਨਿਕਲਣ ਲਈ ਕਾਰਜਕਾਰੀ ਆਦੇਸ਼ ਤੇ ਹਸਤਾਖਰ ਕਰ ਦਿੱਤੇ ਨੇ, ਜਿਸ ਦੇ ਚਲਦੇ ਟਰੰਪ ਨੇ ਆਪਣੇ ਇੱਕ ਵਾਅਦੇ ਨੂੰ ਪੂਰਾ ਕੀਤਾ ਹੈ। ਇਸ ਸਮਝੌਤੇ ਨੂੰ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਦੀ ਏਸ਼ੀਆ ਨੀਤੀ ਦਾ ਧੁਰਾ ਮੰਨਿਆ ਜਾਂਦਾ ਸੀ। ਲਗਾਤਾਰ ਟਵੀਟ ਕਰਨ ਲਈ ਮਸ਼ਹੂਰ ਡੋਨਲਡ ਟਰੰਪ ਨੇ ਰਾਸ਼ਟਰਪਤੀ ਬਣਨ ਮਗਰੋਂ ਕੀਤੇ ਟਵੀਟ ਵਿੱਚ ਸਪੈਲਿੰਗ ਮਿਸਟੇਕ ਕਰ ਦਿੱਤੀ, ਜਿਸ ਦੇ ਲਈ ਉਹਨਾਂ ਦਾ ਮਜ਼ਾਕ ਉਡਾਇਆ ਗਿਆ। ਹਾਲਾਂਕਿ ਇਸ ਟਵੀਟ ਨੂੰ ਤੁਰੰਤ ਹਟਾ ਨਵਾਂ ਟਵੀਟ ਕੀਤਾ ਗਿਆ। ਸਵੀਡਨ ਵਿੱਚ ਤਿੰਨ ਮੁੰਡਿਆਂ ਵੱਲੋਂ ਕੁੜੀ ਨਾਲ ਬਲਾਤਕਾਰ ਕਰਨ ਦੀ ਵੀਡੀਓ ਫੇਸਬੁੱਕ ਤੇ ਲਾਈਵ ਕਰਨ ਦੀ ਘਟਨਾ ਸਾਹਮਣੇ ਆਈ ਹੈ, ਜਿਸ ਮਗਰੋਂ ਪੁਲਿਸ ਨੇ ਤਿੰਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਪੀੜਤ ਕੁੜੀ ਦਾ ਇਲਾਜ ਜਾਰੀ ਹੈ। 3 ਘੰਟੇ ਤੱਕ ਫੇਸਬੁੱਕ ਤੇ ਲਾਈਵ ਚੱਲਣ ਵਾਲੀ ਇਸ ਵੀਡੀਓ ਨੂੰ ਸ਼ੁਰੂਆਤ ਵਿੱਚ ਲੋਕਾਂ ਨੇ ਫੇਕ ਸਮਝਿਆ ਸੀ। ਨਾਈਜੀਰੀਆ ਦੀ ਹਵਾਈ ਸੈਨਾ ਵੱਲੋਂ ਇੱਕ ਸ਼ਰਨਾਰਥੀ ਕੈਂਪ ਤੇ ਕੀਤੀ ਬੰਬਾਰੀ ਕਾਰਨ ਮਰਨ ਵਾਲਿਆਂ ਦੀ ਗਿਣਤੀ 236 ਹੋ ਗਈ ਹੈ। ਬੀਤੀ 17 ਜਨਵਰੀ ਨੂੰ ਇਹ ਹਮਲੇ ਹੋਏ ਸਨ। ਹਵਾਈ ਸੈਨਾ ਨੇ ਕਿਹਾ ਸੀ ਕਿ ਇਹ ਬੰਬ ਗਲਤੀ ਨਾਲ ਸੁੱਟੇ ਗਏ, ਜਿਸ ਦੀ ਜਾਂਚ ਲਈ ਸੀਨੀਅਰ ਅਧਿਕਾਰੀਆਂ ਦੀ ਇੱਕ ਕਮੇਟੀ ਬਣਾਈ ਗਈ ਹੈ। ਇਟਲੀ ਵਿੱਚ ਬਰਫ਼ ਖਿਸਕਣ ਦੇ 5 ਦਿਨਾਂ ਬਾਅਦ ਬਰਫ਼ ਦੇ ਹੇਠਾਂ ਦੱਬੇ ਤਿੰਨ ਕੁੱਤੇ ਦੇ ਬੱਚਿਆਂ ਨੂੰ ਜ਼ਿੰਦਾ ਬਚਾਇਆ ਗਿਆ। ਹਾਦਸੇ ਕਾਰਨ ਅਬਰੂਜ਼ੋ ਇਲਾਕੇ ਵਿੱਚ ਇੱਕ ਹੋਟਲ ਤਬਾਹ ਹੋ ਗਿਆ ਸੀ, ਜਿਸ ਕਾਰਨ 7 ਲੋਕਾਂ ਦੀ ਮੌਤ ਹੋ ਗਈ, ਜਦਕਿ 22 ਲੋਕ ਹਾਲੇ ਵੀ ਲਾਪਤਾ ਨੇ।